ਆ ਜਾ ਪੁੱਤ।
ਐਮੂ, ਆ ਜਾਓ।
ਅਪਡੇਟ ਹੋਈ ਨਹੀਂ ਗਈ ਕੰਪਲੀਟ?
जय गुरु भगवान वाल्मीकि महाराज की जय। श्री श्री 108 सतगुरु ज्ञाननाथ महाराज की जय। श्री श्री 108 सतगुरु हरिनाथ महाराज की जय। सर्बत साध संगत की जय। सतगुरु दरबार की जय। सतगुरु वाल्मीकि जय जय। भगवान वाल्मीकि जय जय। सगल सृष्टि के मालक, सगल सृष्टि के मालक, सबके के हो दाता।
ਮਾਨਵਤਾ ਦੀ ਰੱਖਿਆ ਖਾਤਰ ਬਲਵਾਨਾਂ ਨੂੰ ਸ਼ਸਤਰ ਦਿੱਤੇ। ਰੰਗ ਬਰੰਗੀਆਂ ਰੂਪਾਂ ਮੋਤੀਆਂ, ਚਸ਼ਮੇ
ਸੀਤਾ ਮਾਤਾ ਕਥਾ ਗੁਰੂ ਵਾਲਮੀਕ ਕੀ ਸੁਨੋ ਕੀਆ ਪ੍ਰਸੰਗ, ਔਰ ਕਥਾ ਕੇ ਸੁਣਨ ਸੇ ਹਰ ਸੇਵਾ ਗੁਰ ਮੰਗ। पढ़ने सुनने वालों का श्री आप करो कल्याण। बोलो रे भाई सब संतन की जय। श्री गुरु वाल्मीकि की जय। ਹੇ ਦਾਤਾ, ਆਪ ਜੀ ਦੀ ਅਰਦਾਸ ਬੇਨਤੀ ਕਰਦਾ ਹੋਇਆ, ਆਪ ਜੀ ਦੀ ਆਰਤੀ ਕਰਦਾ ਹੋਇਆ, ਆਪ ਜੀ ਦੀ ਬਾਣੀ ਪੜ੍ਹਦਾ ਹੋਇਆ, ਕਿਸੇ ਦਾ ਵਾਧਾ ਘਾਟਾ ਹੋ ਗਿਆ ਹੋਵੇ ਤੇ ਬੱਚੇ ਸਮਝ ਕੇ ਮਾਫ ਕਰਨਾ। ਤੁਸੀਂ ਜਾਣੀ ਜਾਣ ਹੋ, ਅਸੀਂ ਅਣਜਾਣ ਹਾਂ। ਜੇ ਕੋਈ ਸਾਥੋਂ ਭੁੱਲਣਾ ਹੋ ਜੇ ਤੇ ਮਹਾਰਾਜ ਤੁਸੀਂ ਬਖਸ਼ਣਹਾਰ ਤੇ ਹੇ ਦਾਤਾਰ ਪਿਤਾ। ਆਪ ਜੀ ਦੇ ਹੁਕਮ ਅਨੁਸਾਰ ਚਾਰ ਪਹਿਰ ਦਿਨ ਆਇਆ, ਸੁਖ ਨਾਮ ਦੀ ਕੀਤਾ, ਚਾਰ ਪਹਿਰ ਰੈਣ ਆਉਣੀ, ਸੁਖ ਨਾਮ ਦੀ ਕਰਨੀ, ਗਊ ਗਰੀਬ ਤੇ ਰੱਖਿਆ ਕਰਨੀ, ਮਾਲ ਮੁਲਕ ਤੇ ਸੁਖ ਵਰਤਾਉਣੀ, ਸਭ ਜੀਵ ਜੰਤ ਉੱਤੇ ਮਿਹਰ ਭਰਿਆ ਹੱਥ ਰੱਖਣਾ। ਹੇ ਦਾਤਾਰ ਪਿਤਾ, ਆਪ ਜੀ ਦੇ ਦਰ ਘਰ ਵਿੱਚ ਆਈਆਂ ਹੋਈਆਂ ਸੰਗਤਾਂ ਦੀ ਹਾਜ਼ਰੀ ਪ੍ਰਵਾਨ ਕਰਨੀ, ਇਹਨਾਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਤੰਦਰੁਸਤੀਆਂ ਬਖਸ਼ਣੀਆਂ, ਬਲ ਬਖਸ਼ਣੇ, ਇਤਫਾਕ ਬਖਸ਼ਣੇ, ਕਾਰੋਬਾਰ ਚਲਾਉਣੇ, ਕਮਾਈਆਂ 'ਚ ਬਰਕਤਾਂ ਪਾਉਣੀਆਂ। ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ। ਤੇ ਬਿੰਦੀ ਜੋਗੀਆਂ ਤਿਨ ਕਾ ਇੱਕ ਸੁਭਾਗ, ਗਲ ਨਾਗ ਰੂਪ ਕੀ ਮਾਲਾ, ਰੱਖਿਆ ਕਰੇ ਸਿੱਧ ਗੁਰੂ ਗੋਰਖ ਸ੍ਰੀ ਚੰਦ ਵਾਲਾ। ਨਾਦਾਂ ਪੜਿਆ ਲੈਦਾ ਮਾਤਰਾ ਪੜਿਆ ਸਹੀ ਸਕੂਨ ਪਿਆ ਸ੍ਰੀ ਆਪ ਨਾਥ। ਗੱਦੀ ਪਾ ਬੈਠ ਕੇ ਸਿੱਧਾਂ ਕੋ ਸ਼ਰਨ ਗੁਰਾਂ ਕੋ ਪਰਨਾ। ਆਏ ਗੁਰ ਕੇ ਲਾਗੇ ਪਹੁੰਚ ਜਿਤ ਪੀਰ ਜਾਤ ਮੁਗਰੀ ਸ਼ਗਰੋ। ਸਿੱਧੋ ਗੁਰ ਪੀਰੋ ਆਦੇਸ਼ ਨਾਥ ਜੀ ਗੁਰੂ ਜੀ ਪੇਸ਼ੀ ਆਦੇਸ਼। ਵਜੇ ਨਾਦ ਗਜੇ ਗਾਜ ਸੰਧਿਆ ਤਾਰਨੀ ਦੁੱਖ ਨਿਵਾਰਨੇ, ਦੁੱਖਾਂ ਦਾ ਕਰਨਾ ਨਾਸ, ਚੜ੍ਹਦੇ ਬਹਿੰਦੇ ਰੱਖਣੀ ਲਾਜ ਮੇਰੀ ਕਰਤਾਰ। ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ ਹੋ। ਸ੍ਰੀ ਸ੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ ਹੋ। ਸਰਬੱਤ ਸਾਧ ਸੰਗਤ ਕੀ ਜੈ ਹੋ। ਸਾਚੇ ਦਰਬਾਰ ਕੀ ਜੈ ਹੋ।
ਵੰਡ ਦਿਓ, ਆ ਵੇਖੋ ਸੰਗਤ ਖਲੋਤੀ, ਵੰਡ ਦਿਓ। ਹਾਂਜੀ।
ਅੱਜ ਆਏ ਆ ਜੀ ਆਪਾਂ ਭਗਵਾਨ ਵਾਲਮੀਕ ਦੇ ਮੰਦਿਰ ਦੇ ਵਿੱਚ ਤੇ ਕਾਫੀ ਦੂਰੋਂ ਦੂਰੋਂ ਲੋਕ ਆਉਂਦੇ ਇੱਥੇ ਦਰਸ਼ਨ ਕਰਨ ਵਾਸਤੇ। ਤੇ ਇੱਥੇ ਭਗਵਾਨ ਵਾਲਮੀਕ ਨੇ ਬੈਠ ਕੇ ਰਮਾਇਣ ਲਿਖੀ ਸੀਗੀ, ਜਦੋਂ ਸੀਤਾ ਮਾਤਾ ਰਾਵਣ ਤੋਂ ਛੁਡਵਾ ਕੇ ਲੈ ਕੇ ਆਏ ਸੀਗੇ ਰਾਮਚੰਦਰ ਜੀ। ਉਦੋਂ ਬਾਅਦ ਫਿਰ ਰਾਮਚੰਦਰ ਜੀ ਨੇ ਉਹਨੂੰ ਘਰੋਂ ਕੱਢਤਾ ਸੀ ਸੀਤਾ ਮਾਤਾ ਨੂੰ। ਤੇ ਉਦੋਂ ਬਾਅਦ 'ਚ ਫਿਰ ਉਹ ਇੱਥੇ ਵਾਲਮੀਕ ਦੇ ਆਸ਼ਰਮ 'ਚ ਆ ਗਏ ਸੀਗੇ ਉਹ ਸੀਤਾ ਮਾਤਾ ਜੀ। ਤੇ ਫਿਰ ਇੱਥੇ ਕਾਫੀ ਟਾਈਮ ਰਹੇ ਉਹ ਇੱਥੇ। ਤੇ ਇੱਕ ਦਿਨ ਫਿਰ ਉਹ ਕਿਤੇ ਬਾਹਰ ਕੱਪੜੇ ਕੁੱਪੜੇ ਧੋਣ ਵਾਸਤੇ, ਪੁਰਾਣੀ ਛਪੜੀ ਸੀਗੀ ਇੱਥੇ ਇੱਕ, ਤਲਾਅ ਸੀਗਾ, ਛਪੜੀ, ਤਲਾਅ ਜਿਹਾ ਸੀਗਾ ਛੋਟਾ ਜਿਹਾ ਇੱਕ, ਇੱਥੇ ਕੱਪੜੇ ਕੁੱਪੜੇ ਧੋਣ ਵਾਸਤੇ ਗਏ ਸੀਗੇ ਬਾਹਰ ਉਹ, ਬੱਚਾ ਸੀ ਉਹਨਾਂ ਕੋਲ ਇੱਕ ਤੇ ਲਵ ਸੀਗਾ। ਤੇ ਉਦੋਂ ਬਾਅਦ ਗਏ ਉਹ ਕੱਪੜੇ ਕੁੱਪੜੇ ਧੋਣ ਵਾਸਤੇ ਤੇ ਬਾਅਦ 'ਚ ਆਪਣਾ ਭਗਵਾਨ ਵਾਲਮੀਕ ਜੀ ਨੂੰ ਦੱਸ ਕੇ ਗਏ ਸੀਗੇ ਵੀ ਅਸੀਂ ਕੱਪੜੇ ਕੁੱਪੜੇ ਧੋਣ ਚੱਲੇ ਹਾਂ ਤੇ ਬੱਚੇ ਦਾ ਧਿਆਨ ਰੱਖਿਓ। ਉਹ ਆਪਣੀ ਪਾਠ ਪੂਜਾ ਕਰਨ ਲੱਗ ਗਏ, ਭਗਤੀ ਕਰਦੇ ਸੀਗੇ ਤੇ ਉਹਨਾਂ ਨੇ ਕਿਹਾ ਵੀ ਧਿਆਨ ਰੱਖਿਓ। ਉਹ ਆਪਣੇ ਪਾਠ ਪੂਜਾ ਕਰਨ ਲੱਗ ਗਏ ਤੇ ਪਿੱਛੋਂ ਜੰਗਲੀ, ਸਾਰਾ ਜੰਗਲ ਸੀਗਾ ਜੀ ਇੱਥੇ ਪੂਰਾ, ਇਹ ਪੂਰਾ ਜੰਗਲੀ ਏਰੀਆ ਸੀਗਾ। 2007 'ਚ ਅਸੀਂ ਇੱਥੇ ਪਹਿਲਾਂ ਆਏ ਸੀ, ਉਦੋਂ ਇੱਥੇ ਕੁਛ ਨਹੀਂ ਸੀਗਾ। ਇਹ ਛੋਟਾ ਜਿਹਾ ਪੁਰਾਣੀ ਲੋਕੇਸ਼ਨ ਆ, ਬਸ ਆਹੀ ਬਣੀ ਹੋਈ ਸੀਗੀ ਤੇ ਬਾਕੀ ਸਾਰਾ ਇੱਥੇ ਜੰਗਲੀ ਸੀਗਾ ਪੂਰੇ, ਪੇੜ ਪੌਦੇ, ਝਾੜੀਆਂ ਝੂੜੀਆਂ ਤੇ ਜੰਗਲੀ ਜਾਨਵਰ ਵੀ ਸੀ ਛੋਟੇ ਮੋਟੇ ਤੇ ਬਾਂਦਰ ਬੂੰਦਰ ਰਹਿੰਦੇ ਸੀਗੇ ਇੱਥੇ। ਤੇ ਉਹ ਜਦੋਂ ਚਲੇ ਗਏ ਕੱਪੜੇ ਧੋਣ ਵਾਸਤੇ, ਬਾਅਦ 'ਚ ਦੇਖਿਆ ਵੀ ਬੱਚਾ ਲੈ ਗਏ ਨਾਲ ਹੀ, ਫਿਰ ਉਹ ਬੱਚਾ ਨਾਲ ਲੈ ਗਏ ਆਪਣਾ। ਤੇ ਜਦੋਂ ਭਗਵਾਨ ਵਾਲਮੀਕ ਜੀ ਨੇ ਆਪਣੀ ਭਗਤੀ 'ਚੋਂ ਉੱਠੇ, ਉਹ ਦੇਖਿਆ ਕਿ ਉਹਨਾਂ ਨੇ ਵੀ ਬੱਚਾ ਤਾਂ ਹੈ ਨਹੀਂ ਇੱਥੇ।
ਅਤੇ ਉਹਨਾਂ ਕਿਹਾ ਵੀ ਸੀਤਾ ਵੀ ਆ ਕੇ ਪਰੇਸ਼ਾਨ ਹੋਊਗੀ, ਮੇਰਾ ਬੱਚਾ ਹੋ ਗਿਆ। ਅਤੇ ਉਹਨਾਂ ਨੇ ਕੀਤਾ ਇੱਥੋਂ ਕੱਖ ਕਾਨੇ ਲੈ ਕੇ, ਘਾਹ ਫੂਸ ਲੈ ਕੇ, ਅਤੇ ਉਹਦੇ ਆਪਣੀ ਜਿਹੜੀ ਭਗਤੀ ਸੀਗੀ, ਭਗਤੀ ਨੂੰ ਉਹਨਾਂ ਨੇ ਇੱਕ ਬੱਚਾ ਬਣਾ ਤਾ। ਬਣਾ ਕੇ ਅਤੇ ਉਦੋਂ ਕਿਹੜੇ ਪੀਂਘੇ ਪਾਂਘੇ ਦੇ ਕੱਪੜੇ ਕੁੱਪੜੇ ਦੇ ਪੀਂਘਾਂ ਬਣਾ ਕੇ ਕੱਪੜੇ ਦਾ ਦਰਖਤ ਦਰੁਖਤਾਂ ਨਾਲ ਬੰਨ੍ਹ ਕੇ ਵਿੱਚ ਬੱਚਾ ਪਾ ਦਿੰਦੇ ਸੀਗੇ ਉਹਦੇ, ਅਤੇ ਉਹ ਪਾ ਤਾ ਉਹਦੇ ਵਿੱਚ। ਜਦੋਂ ਸੀਤਾ ਮਾਤਾ ਕੱਪੜੇ ਧੋ ਧੂ ਕੇ ਜਦੋਂ ਆਈ ਵਾਪਸ, ਅਤੇ ਆ ਕੇ ਭਗਵਾਨ ਵਾਲਮੀਕੀ ਜੀ ਨੂੰ ਕਹਿੰਦੇ, ਬੇਟਾ ਕਹਿੰਦੇ ਤੁਸੀਂ ਆਪਣਾ ਬੱਚਾ ਸੰਭਾਲੋ, ਕਹਿੰਦੇ ਰੋਈ ਜਾਂਦਾ ਹੈ, ਇਹਨੂੰ ਖਵਾਓ ਪਿਆਓ ਕੁਛ। ਉਹ ਕਹਿੰਦੀ ਮੈਂ ਤਾਂ ਬਾਬਾ ਜੀ ਬੱਚਾ ਆਪਣਾ ਨਾਲ ਲੈ ਕੇ ਗਈ ਸੀਗੀ, ਬੱਚਾ ਤਾਂ ਮੇਰੇ ਕੋਲੇ ਹੈਗਾ। ਚਲੋ ਭਗਵਾਨ ਵਾਲਮੀਕ ਕਹਿੰਦੇ ਠੀਕ ਹੈ ਕੋਈ ਨਹੀਂ ਪੁੱਤਰ, ਇਹ ਵੀ ਤੁਹਾਡਾ ਬੱਚਾ ਹੀ ਹੈ, ਤੁਸੀਂ ਆਪਣਾ ਆਪਣੇ ਕੋਲੇ ਰੱਖੋ ਇਹਨੂੰ ਵੀ, ਦੋ ਬੱਚੇ ਹੋ ਗਏ ਤੁਹਾਡੇ ਕੋਲੇ ਹੁਣ। ਕੁਛ ਅਤੇ ਲਵ ਪਹਿਲਾਂ ਸੀਗਾ ਉਹਨਾਂ ਕੋਲੇ, ਕੁਛ ਫਿਰ ਬਾਅਦ 'ਚ ਭਗਵਾਨ ਵਾਲਮੀਕੀ ਜੀ ਨੇ ਆਪਣੀ ਸ਼ਕਤੀ ਨਾਲ ਬਣਾਇਆ ਸੀਗਾ। ਅਤੇ ਉਦੋਂ ਬਾਅਦ ਫਿਰ ਇੱਥੇ ਹੀ ਉਹਨਾਂ ਦਾ ਜਨਮ ਹੋਇਆ ਬੱਚਿਆਂ ਦਾ ਦੋਨਾਂ ਦਾ, ਅਤੇ ਇੱਥੇ ਹੀ ਵੱਡੇ ਹੋਏ ਉਹ, ਕਾਫੀ ਟਾਈਮ ਰਹੇ ਇੱਥੇ। ਉਦੋਂ ਬਾਅਦ 'ਚ ਉਹਨਾਂ ਨੇ ਇੱਥੇ ਆਹ ਉਹਨਾਂ ਦਾ ਜਨਮ ਸਥਾਨ ਹੈ ਜੀ, ਇੱਥੇ ਪਾਠਸ਼ਾਲਾ ਜੀ, ਇੱਥੇ ਇਹਨਾਂ ਨੇ ਪੜ੍ਹੇ ਲਿਖੇ ਸੀਗੇ ਉਹ, ਪਾਠਸ਼ਾਲਾ ਜੀ ਇੱਥੇ ਇਹਨਾਂ ਦਾ ਜਨਮ ਸਥਾਨ ਹੈ। ਇੱਥੇ ਆਹ ਸਾਰਾ ਜਿਹੜੀ ਆ ਪੁਰਾਣੀ ਲੋਕੇਸ਼ਨ, ਸਾਰੇ ਪੁਰਾਣੀ ਮੰਦਿਰ, ਪੁਰਾਣਾ ਮੰਦਿਰ ਇਹ ਹੈਗਾ ਅਸਲ। ਆਹ ਤਾਂ ਬਾਅਦ 'ਚ ਤਿਆਰ ਕੀਤਾ ਹੋਇਆ ਜਿਹੜਾ ਵੱਡਾ ਇੱਧਰ, ਅਤੇ ਥੱਲੇ ਖੂਹ ਹੈ ਇਹਦੇ, ਇੱਕ ਇੱਥੇ ਪਾਣੀ ਭਰਦੇ ਹੁੰਦੇ ਸੀਗੇ ਉਹ ਸੀਤਾ ਮਾਤਾ ਵਗੈਰਾ ਜਿਹੜੇ ਕੱਪੜੇ ਧੋਂਦੇ ਹੁੰਦੇ ਸੀਗੇ। ਕਾਫੀ ਡੂੰਘਾ ਥੱਲੇ ਇਹ ਦਿਖਾ ਦੇ ਖੂਹ ਆ ਨਾ ਪੁੱਤ ਉਰੇ ਦਾ।
कितने हैं? 1, 2, 3, 4, 5, 16।
ਹਨੂੰਮਾਨ ਜੀ ਤਾਂ ਬਹੁਤ ਸ਼ਕਤੀਸ਼ਾਲੀ ਯੋਧਾ ਸੀਗੇ। ਇਹਦਾ ਹਨੂੰਮਾਨ ਦਾ ਜਾਣੀ ਜਾਣ ਸੀ ਵੀ ਹਾਂ ਵੀ ਰਾਮਚੰਦਰ ਜੀ ਦੇ ਬੇਟੇ ਨੇ ਇਹ ਬੱਚੇ ਨਾਲ, ਅਤੇ ਉਹ ਉਹਨਾਂ ਨੇ ਛੋਟੀ ਰੱਸੀ ਨਾਲ ਬੰਨ੍ਹ ਦਿੱਤਾ ਦਰਖਤ ਦੇ ਨਾਲ, ਕੱਚੀ ਨਾਲ।
ਕੱਚੀ ਰੱਸੀ ਨਾਲ ਬੰਨਿਆ ਹੋਣਾ ਨਾ।
ਹਾਂ, ਫਿਰ ਉੱਥੇ ਹੀ ਉਹ ਜਗ੍ਹਾ ਉਹ ਖੜ੍ਹੇ ਰਹੇ, ਉਹ
ਉਹਨੂੰ ਦਿਖਾਈ ਪਤਲੀ ਰੱਸੀ ਯਾਰ, ਦਿਖਦੀ ਨਹੀਂ ਹੋਣੀ ਸ਼ਾਇਦ।
ਛੋਟੀ ਆ ਕੱਚੀ ਰੱਸੀ ਨਾਲ ਬੰਨੇ ਹੋਏ ਆ। ਉਹ ਦੇਖੋ, ਉਹ ਦੇਖ ਕਿੱਦਾਂ ਪਿਆ ਹੈਗਾ ਉਹ।
ਗੁੱਸੇ ਹੋ ਗਏ।
ਉਹ ਕੀ ਕਰੀ ਜਾਂਦਾ ਗਾ? ਦੇਖ।
ਆਹ ਵੀ ਸੀਤਾ ਮਾਤਾ ਪ੍ਰਾਚੀਨ ਮੰਦਿਰ ਆ, ਪ੍ਰਾਚੀਨ ਸਾਰੇ ਪੁਰਾਣੇ ਲੋਕੇਸ਼ਨ ਆ ਸਾਰੇ ਆਹ। ਇਹ ਵੀ ਸੀਤਾ ਮਾਤਾ ਦਾ ਮੰਦਿਰ ਹੈਗਾ। ਜੈ ਹੋ। ਇਹ ਸਾਰੇ ਸਾਰੇ ਬਾਬਿਆਂ ਦੀਆਂ ਫੋਟੋਆਂ ਲੱਗੀਆਂ ਹੋਈਆਂ ਦੇਖੋ, ਸਾਰਿਆਂ ਦੀਆਂ ਲੱਗੀਆਂ ਹੋਈਆਂ, ਗੁਰੂ ਨਾਨਕ ਦੇਵ ਜੀ ਦੀਆਂ ਲੱਗੀਆਂ, ਗੁਰੂ ਦਸਵੇਂ ਪਾਤਸ਼ਾਹ ਦੀਆਂ, ਕ੍ਰਿਸ਼ਨ ਜੀ ਦੀਆਂ, ਸਾਰੇ ਦੇਵਤਿਆਂ ਦੀਆਂ ਫੋਟੋਆਂ ਲੱਗੀਆਂ ਨੇ।
ਗੁਰੂਆਂ ਦਾ ਵੀ ਲੱਗੇ, ਦੇਵਤਿਆਂ ਦਾ ਵੀ ਲੱਗੇ, ਬਾਬਾ ਦੀਪ ਸਿੰਘ ਦੀ ਵੀ ਲੱਗੀ ਹੈ ਨਾ।
ਸਭ ਦੇ ਸਾਰੇ ਲੱਗੇ ਬਾਬੇ ਦੇ, ਬਾਬਾ ਦੀਪ ਸਿੰਘ ਜੀ ਆ, ਗੁਰੂ ਅਰਜਨ ਦੇਵ ਜੀ, ਗੁਰੂ ਗੋਬਿੰਦ ਸਿੰਘ ਜੀ। ਹੈ ਕਿਵੇਂ?
ਪੁਰਾਣਾ ਹੀ ਹੈ ਨਾ ਇਹ। ਇਹਨੇ ਕੱਲਾ ਕਲਰ ਹੀ ਕੀਤਾ ਹੋਇਆ ਹੈਗਾ।
ਹਾਂ, ਇਹ ਤਾਂ ਪੁਰਾਣੀ ਲੋਕੇਸ਼ਨ ਹੈ ਸਾਰੀ, ਇਹ ਤਾਂ ਪੁਰਾਣਾ ਹੀ ਆ।
ਸੀਤਾ ਮਾਤਾ ਦੇ ਟਾਈਮ ਦੀ ਹੋਊਗੀ ਤਾਂ ਲੱਗਦਾ। ਨੀਵਾਂ ਹੋਇਆ ਪਿਆ ਤਾਂ ਬਹੁਤ।
ਬਹੁਤ ਨਿਊ ਹੈ ਤਾਂ। ਸੀਤਾ ਮਾਤਾ ਟਾਈਮ ਤਾਂ ਨਹੀਂ ਹੋਣਾ ਇਹ, ਉਹ ਪੁਰਾਣਾ ਵੀ, ਉਹ ਤਾਂ ਬਹੁਤ ਬਹੁਤ ਟਾਈਮ ਜ਼ਿਆਦਾ ਹੋ ਗਿਆ ਉਹਨਾਂ ਦਾ, ਬਹੁਤ ਪੁਰਾਣਾ ਹੈਗਾ ਉਹਦਾ।
ਬਾਅਦ ਦਾ ਮਤਲਬ ਬਾਅਦ ਦਾ। ਉਹ ਹੋਣਾ ਉਹ ਛੋਟੀ ਇੱਟਾਂ ਵਾਲਾ।
ਉਹ ਹੋਊਗਾ। ਉਹ ਤਾਂ ਰੋਹੀ ਵਿਹਾਵਾਨ ਹੁੰਦਾ ਸੀਗਾ, ਸਾਰੇ ਪੂਰੇ ਜੰਗਲ ਸੀਗੇ ਸਾਰੇ ਇਹ, ਆਬਾਦੀ ਬਸੋਂ ਤਾਂ ਬਾਅਦ ਚ ਹੋਈ ਇਹ। ਸੱਤ 'ਚ ਅਸੀਂ ਇੱਥੇ ਆਏ ਤਾਂ ਉਦੋਂ ਵੀ ਇੱਥੇ ਕੁਝ ਨਹੀਂ ਸੀਗਾ, ਪੂਰਾ ਜੰਗਲ ਹੀ ਸੀਗਾ ਇਹ ਵੀ ਉਹ ਸੀਗਾ ਪੇੜ ਪੌਦੇ। ਭੱਜੋ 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 ਹੁਣ ਉਦੋਂ। ਇਹ ਹੈਗਾ ਪੂਜਯ ਮਾਤਾ ਲਾਲ ਦੇਵੀ ਜੀ ਮੰਦਿਰ, ਜੀ ਮਾਤਾ ਲਾਲ ਦੇਵੀ ਮੰਦਿਰ। ਇੱਧਰ ਭਗਵਾਨ ਸ਼ਿਵ ਜੀ ਦੀ ਵੀ ਹੈ, ਬਜਰੰਗ ਬਲੀ ਜੀ ਵੀ ਹੈ, ਸਾਰੇ ਦੇਵਤੇ ਦੇਵੀ ਦੇਵਤਿਆਂ ਦੀਆਂ ਫੋਟੋਆਂ ਇੱਧਰ। ਇਹ ਉਦੋਂ ਜਦੋਂ ਆਪਾਂ ਪਹਿਲਾਂ ਆਪਾਂ ਆਏ ਹੈਗੇ ਉਦੋਂ ਤਿਆਰ ਨਹੀਂ ਹੋਇਆ ਸੀਗਾ, ਇਹ ਬੰਦ ਸੀਗਾ ਉਦੋਂ।
ਕਿੰਨਾ ਨਵਾਂ ਕ੍ਰਾਸ ਬਣਿਆ ਹੋਇਆ ਇਹ।
ਇਹ
ਬੋਲੀ ਨੇ ਚੌਕਾਂ ਤੇ ਖਾਤਾ ਖੋਲੋ।
ਨਹੀਂ ਨਹੀਂ, ਇਹ ਸੀ ਰਾਮਚੰਦਰ ਜੀ, ਰਾਮਚੰਦਰ ਜੀ, ਸੀਤਾ ਮਾਤਾ, ਲਕਸ਼ਮਣ, ਹਨੂਮਾਨ ਜੀ। ਇਹ ਨਾ ਨਹੀਂ ਪਤਾ ਕੌਣ ਹੈ।
ਵਾਲਮੀਕ ਨਹੀਂ ਬਾਬਾ?
ਵਾਲਮੀਕ, ਉਹ ਵਾਲਮੀਕ ਜੀ ਹੋ ਗਏ ਆ, ਵਾਲਮੀਕ ਬਾਬਾ ਜੀ ਇਹ। ਔਰ ਲਕਸ਼ਮਣ ਜੀ ਆ, ਸ਼੍ਰੀ ਰਾਮਚੰਦਰ ਜੀ, ਸੀਤਾ ਮਾਤਾ, ਹਨੂਮਾਨ, ਇਹ ਪਤਾ ਨਹੀਂ ਕੌਣ ਆ।
ਇਹ ਲਵ ਤੇ ਕੁਛ ਤਾਂ ਨਹੀਂ, ਇਹਦਾ ਮਾਤਾ ਮਾਤਾ ਲੱਗਦੀ ਤੈਨੂੰ।
ਨਾ ਲਵ ਕੁਛ ਨਹੀਂ।
ਕਿਹਦੇ ਕਿਹਦੇ ਹੱਥ ਦੇਖੀ ਮੈਂ।
ਆ ਜਾਓ। ਲੈ ਗਏ ਪੈਸੇ ਖੁੱਲੇ ਖਾਲੇ?
ਖੁੱਲੇ ਲੈ ਲਓ ਚਾਹੀਏ।
ਹੈਗੇ ਜੀ ਦੇਖੋ।
ਨਹੀਂ, ਮੇਰੇ ਪਾਸ ਤਾਂ ਹੈ ਨਹੀਂ।
ਹੈ ਨਹੀਂ ਪੈਸੇ ਜੀ। ਚੱਲਦੇ ਘਰੇ ਬਸ ਆਪਾਂ।
ਗਊਸ਼ਾਲਾ ਵਾਸਤੇ ਦਾਨ ਜੀ, ਗਊ ਮਾਤਾ ਵਾਸਤੇ ਦਾਨ ਜੀ।
ਜੈ ਸ਼੍ਰੀ ਰਾਮ।
ਸਿਰਫ ਗਊ ਮਾਤਾ ਹੈ ਜੀ।
ਆਪ ਸਭ ਆਏ ਹੋਏ ਯਾਤਰੀ ਬਾਬਾ ਭੋਲੀ ਵਾਲਾ ਗਊ ਸੇਵਾ ਸਮਿਤੀ ਹਾਰਦਿਕ ਸਵਾਗਤ ਕਰਦੀ ਹੈ।
ਬਿਮਾਰ ਲਾਚਾਰ ਜਿਨ੍ਹਾਂ ਦੇ ਪੱਠੇ ਚਾਰਿਆਂ ਵਾਸਤੇ ਦਾਨ ਜੀ। ਗਊ ਮਾਤਾ ਤੁਹਾਡਾ ਭਲਾ ਕਰੇ ਜੀ।
ਤੁਹਾਡੀ ਯਾਤਰਾ ਸੁਖਦ ਅਤੇ ਮੰਗਲਮਈ ਹੋਵੇ।
ਸਭ ਤੋਂ ਉੱਤਮ ਦਾਨ ਗਊ ਦਾਨ ਹੈ ਜੀ।
ਇਸ ਪਾਵਨ ਧਰਤੀ ਤੇ
ਗਊ ਮਾਤਾ
ਲੱਗੀ ਹੋਈ ਵੀਡੀਓ।
ਆਪ ਜੀ ਦਾ ਹਾਰਦਿਕ ਅਭਿਨੰਦਨ ਕਰਦੀ
ਤੁਹਾਡਾ ਭਲਾ ਕਰੇ ਜੀ।
ਹਿੰਦੂ ਧਰਮ ਦੇ ਦੋ ਪਵਿੱਤਰ ਗ੍ਰੰਥ ਨੇ,
ਸੇਵਾ ਸਮਿਤੀ ਬਾਬਾ ਜੀ ਵਿੱਚ ਲਗਭਗ
ਇੱਕ ਗੀਤਾ ਜੀ, ਇੱਕ ਰਮਾਇਣ।
ਰਮਾਇਣ, ਗੀਤਾ ਦਾ ਉਚਾਰਨ ਕੀਤਾ ਸੀਗਾ ਸ਼੍ਰੀ ਕ੍ਰਿਸ਼ਨ ਜੀ ਨੇ, ਕ੍ਰਿਸ਼ਨ ਮਹਾਰਾਜ ਜੀ ਨੇ ਕੀਤਾ ਸੀਗਾ। ਜਿਹੜੇ ਰਮਾਇਣ ਸੀਗੀ, ਇਹ ਭਗਵਾਨ ਵਾਲਮੀਕੀ ਜੀ ਨੇ ਉਹ ਕੀਤਾ ਸੀਗਾ।
ਗਊਸ਼ਾਲਾ ਵਾਸਤੇ ਦਾਨ ਜੀ।
ਜਿਵੇਂ ਆਪਣੇ ਗੁਰੂ ਗ੍ਰੰਥ ਸਾਹਿਬ ਜੀ ਨੇ, ਹਨਾ,
ਵਾਸਤੇ ਦਾਨ।
ਤੇ ਇੱਕ ਹਿੰਦੂ ਧਰਮ ਦੇ ਰਮਾਇਣ ਤੇ ਗੀਤਾ ਦੋ ਪਵਿੱਤਰ ਗ੍ਰੰਥ ਹੈ। ਉਸ ਮੁਸਲਮਾਨ ਧਰਮ ਦੇ ਅੱਗੇ ਕੁਰਾਨ, ਕੁਰਾਨ ਸ਼ਰੀਫ।
ਮਾਤਾ ਤੁਹਾਡਾ ਭਲਾ ਕਰੇ ਜੀ।